ਬੀਤੇ ਦਿਨੀ ਬੇਵਕਤਾ ਵਿਛੋੜਾ ਦੇ ਗਏ ਨਗਰ ਕੌਂਸਲ ਸਮਰਾਲਾ ਦੇ ਮੀਤ ਪ੍ਰਧਾਨ ਤੇ ਕਾਂਗਰਸ ਦੇ ਬਲਾਕ ਪ੍ਰਧਾਨ ਸੰਜੀਵ ਕੁਮਾਰ ਸਨੀ ਦੂਆ ਦੇ ਪਰਿਵਾਰ ਨਾਲ ਐਮਪੀ ਡਾਕਟਰ ਅਮਰ ਸਿੰਘ ਨੇ ਉਹਨਾਂ ਦੇ ਘਰ ਪਹੁੰਚ ਕੇ ਦੁੱਖ ਸਾਂਝਾ ਕੀਤਾ। ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਸਨੀ ਵਰਗਾ ਹੀਰਾ ਬੰਦਾ ਨਹੀਂ ਮਿਲ ਸਕਦਾ, ਅਸੀਂ ਪਰਿਵਾਰ ਨਾਲ ਹਰ ਸਮੇਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਜਦੋਂ ਵੀ ਪਰਿਵਾਰ ਨੂੰ ਸਾਡੀ ਜ਼ਰੂਰਤ ਹੋਵੇਗੀ, ਸਾਨੂੰ ਆਵਾਜ਼ ਮਾਰ ਸਕਦਾ। ਇਸ ਸਮੇਂ ਉਹਨਾਂ ਦੇ ਨਾਲ ਸਮਰਾਲਾ ਦੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ, ਸੀਨੀਅਰ ਕਾਂਗਰਸੀ ਆਗੂ ਅਜਮੇਰ ਸਿੰਘ ਪੂਰਬਾ, ਤਰਸੇਮ ਲਾਲ, ਯੂਥ ਆਗੂ ਵਿਸ਼ਾਲ ਭਾਰਤੀ ਵੀ ਮੌਜੂਦ ਸਨ।
ਹਾਂਜੀ, ਐਮ ਪੀ ਸਾਹਿਬ, ਦੁੱਖ ਸਾਂਝਾ ਕਰਨਾ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਸਨੀ ਦੂਆ ਜਿਹੜਾ ਸਾਡਾ ਸੀ, ਉਹ ਸਾਡਾ ਸਮਰਾਲਾ ਸ਼ਹਿਰ ਕਾਂਗਰਸ ਦਾ ਪ੍ਰਧਾਨ ਵੀ ਸੀ, ਕਾਉਂਸਲਰ ਵੀ ਸੀ, ਵਾਈਸ ਪ੍ਰੈਜ਼ੀਡੈਂਟ ਵੀ ਸੀ। ਮੈਂ ਸਮਝਦਾ ਕਿ ਉਹ ਸਾਡਾ ਸਭ ਤੋਂ ਇੱਥੇ ਮੇਰੇ ਨੇੜੇ ਦਾ ਔਰ ਸਭ ਤੋਂ ਪਿਆਰਾ ਵਰਕਰ ਸੀ, ਸਭ ਤੋਂ ਮਿਹਨਤੀ ਵਰਕਰ ਸੀ। ਅਸੀਂ ਜਿਹੜਾ ਉਹਦਾ ਜਾਣ ਦਾ ਜਿਹੜਾ ਦੁੱਖ ਹੈ, ਕਿਉਂਕਿ ਮੈਂ ਬਾਹਰ ਗਿਆ ਸੀ ਯੂਰਪ 'ਚ, ਕੱਲ੍ਹ ਹੀ ਵਾਪਸ ਆਇਆ, ਫੈਮਿਲੀ ਨਾਲ ਦੁੱਖ ਸਾਂਝਾ ਕਰਨ ਆਇਆ ਔਰ ਮੈਂ ਉਹਦਾ ਜਿਹੜਾ ਯੋਗਦਾਨ ਆ ਕਾਂਗਰਸ ਨੂੰ, ਸ਼ਹਿਰ ਨੂੰ, ਪਾਰਟੀ ਨੂੰ, ਅਸੀਂ ਭੁਲਾ ਨਹੀਂ ਸਕਦੇ। ਲੇਕਿਨ ਅਸੀਂ ਪਰਿਵਾਰ ਨਾਲ ਮੈਂ ਵਾਅਦਾ ਕਰਕੇ ਚੱਲਿਆ ਕਿ ਅਸੀਂ ਉਹਨੂੰ ਤਾਂ ਹੁਣ ਵਾਪਸ ਨਹੀਂ ਲਿਆ ਸਕਦੇ, ਕਿਉਂਕਿ ਰੱਬ ਨਾਲ ਤਾਂ ਕੋਈ ਬਹਿਸ ਹੁੰਦੀ ਨਹੀਂ ਹੈ, ਲੇਕਿਨ ਅਸੀਂ ਪਰਿਵਾਰ ਨਾਲ ਹਮੇਸ਼ਾ ਲਈ ਖੜੇ ਹਾਂ। ਕੋਈ ਵੀ ਦਿੱਕਤ ਹੋਵੇ, ਕੋਈ ਵੀ ਸਮੱਸਿਆ ਹੋਵੇ, ਕਿਸੇ ਤਰ੍ਹਾਂ ਦੀ ਵੀ ਮਦਦ ਚਾਹੀਦੀ ਹੈ, ਅਸੀਂ ਹਮੇਸ਼ਾ ਪਰਿਵਾਰ ਨਾਲ ਖੜੇ ਹਾਂ। ਧੰਨਵਾਦ।